ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਅੱਜ ਬਈ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ, ਤੇ ਅੱਜ ਬਾਈ ਕੋਲੇ ਡੈਰੀ ਫਾਰਮ ਦਾ ਕੰਮ ਆ ਬਾਈ ਦਾ। ਬਾਈ ਕਿੱਕਰ ਕੋਲੇ ਆਏ ਆ। ਬਾਈ ਕੋਲੇ ਇੱਕ ਵਹਿੜ ਵਿਕਾਊ ਸੀ, ਇਹ ਤੀਜੇ ਸੂਏ ਵਾਸਤੇ ਬਈ 7 ਮਹੀਨਿਆਂ ਦੀ ਗੱਭਣ ਹੈ। ਦੁੱਧੋਂ ਹੁਣ ਬਈ ਛੱਡੀ ਵੀ ਆ ਬਾਈ ਦੀ, ਡਰਾਈ ਹੈਗੀ। ਤੇ ਬਾਕੀ ਤੁਸੀਂ ਆਪ ਆ ਕੇ ਇੱਥੇ ਤਸੱਲੀ ਕਰ ਸਕਦੇ ਆ ਵਹਿੜ ਦੀ। 7 ਮਹੀਨਿਆਂ ਦੀ ਗੱਭਣ ਆ। ਬਾਕੀ ਸੌਦਾ ਬਾਈਆਂ ਦਾ ਵੀ ਆਪਾਂ ਫੋਨ ਤੇ ਹੀ ਕਰਨਾ ਹੈਗਾ, ਤੇ ਉਹ ਤੁਸੀਂ ਬਾਈ ਨਾਲ ਫੋਨ ਨੰਬਰ, ਕਨੈਕਟ ਨੰਬਰ ਚੱਲੀ ਜਾਂਦਾ ਡਿਸਪਲੇ ਤੇ, ਉਹ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਆ। ਤੇ ਥਣ ਥੁਣ ਤੁਹਾਨੂੰ ਦਿਖਾ ਦਿੰਦੇ ਆ ਵੀ ਦੁੱਧੋਂ ਛੱਡੀ ਵੀ ਆ, ਹਜੇ ਲੇਵਾ ਇਹਨੇ ਬਈ ਸਟਾਰਟਿੰਗ ਹਜੇ ਕੀਤਾ ਨਹੀਂ, ਦੁੱਧੋਂ 7 ਮਹੀਨਿਆਂ ਦੀ ਗੱਭਣ ਆ, ਤੁਸੀਂ ਦੇਖ ਸਕਦੇ ਆ। ਹਵਾਨਾ ਝੋਲੀ ਝਾਲੀ ਊਂ ਬਈ ਖੁੱਲੀ ਆ, ਬਾਡੀ ਸਟਰਕਚਰ ਸੋਹਣਾ ਵਹਿੜ ਦਾ। ਅੱਗੇ ਵੀ ਬਾਈ ਦੱਸਦਾ ਵੀ ਦੁੱਧ ਬਈ ਇਹਨੇ ਦੂਜੇ ਸੂਏ 20 ਲੀਟਰ ਦੁੱਧ ਦਿੱਤਾ ਬਾਈ ਦੱਸਦਾ। ਤੇ ਬਾਡੀ ਸਟਰਕਚਰ ਤੁਸੀਂ ਦੇਖ ਸਕਦੇ ਆ ਵੀ ਬਾਡੀ ਸਟਰਕਚਰ ਪੱਚੋਂ ਕੋਈ ਕੱਚ ਨਹੀਂਗਾ ਵਹਿੜ 'ਚ, ਬਾਡੀ ਸਟਰਕਚਰ ਸੋਹਣਾ ਵਹਿੜ ਦਾ। ਬਾਕੀ ਡੈਰੀ ਫਾਰਮਾਂ ਤੇ ਬਈ ਥੋੜਾ ਜਿਹਾ ਨੁਹਾਉਣ ਧੁਆਉਣ ਦਾ ਤੁਹਾਨੂੰ ਪਤਾ ਹੀ ਹੁੰਦਾ ਹਨਾ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਆ ਬਈ, ਕੋਈ ਭੂਰਾ ਫੋੜ ਛਾਂਗ ਨਹੀਂ ਥਣ ਹਵਾਨੇ ਤੇ, ਬਲੱਡ ਲਾਈਨ ਦੇਖ ਸਕਦੇ ਹੋ ਤੁਸੀਂ। ਬਾਕੀ ਬਾਡੀ ਸਟਰਕਚਰ ਤੁਸੀਂ ਦੇਖ ਹੀ ਲਿਆ ਬਈ। ਤੇ ਬਾਕੀ ਬਾਈ ਨਾਲ ਕਰੋ ਗੱਲਬਾਤ, ਰਲਾਓ ਸੌਦਾ। ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।